Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ Instagram ਸਟਾਰ ਸੁੱਖ ਰਤੀਆ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇੱਕ ਔਰਤ ਦਾ ਕਤਲ ਕਰਨ ਦੇ ਦੋਸ਼ ਲੱਗੇ ਨੇ ਤੇ ਹੁਣ ਇਸ ਵੇਲੇ ਸੁੱਖ ਰਤੀਆ ਪੁਲਿਸ ਹਿਰਾਸਤ ਦੇ ਵਿੱਚ ਹੈ, ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨੇ। ਇੱਕ ਵਿਅਕਤੀ ਦੇ ਵੱਲੋਂ ਆਪਣੀ ਹੀ ਪਤਨੀ ਨੂੰ ਮਾਰਨ ਦੀ ਸੁਪਾਰੀ ਦਿੱਤੀ ਜਾਂਦੀ ਹੈ ਤੇ ਸੁੱਖ ਰਤੀਆ ਜੋ ਹੈ ਪਹਿਲਾਂ ਉਸ ਔਰਤ ਦੀ ਰੈਕੀ ਕਰਦਾ ਹੈ ਆਪਣੇ ਕਜ਼ਨ ਭਰਾ ਦੇ ਨਾਲ ਮਿਲ ਕੇ ਤੇ ਫਿਰ ਉਸ ਦਾ ਗਲਾ ਕੱਟ ਕੇ ਕਤਲ ਕਰ ਦਿੰਦਾ ਹੈ। ਹਾਲਾਂਕਿ ਇਹ ਦੋਸ਼ ਜਿਹੜੇ ਆ ਸੁੱਖ ਰਤੀਆ ਦੇ ਉੱਤੇ ਲੱਗੇ ਨੇ, ਇਸ ਵੇਲੇ ਪੁਲਿਸ ਹਿਰਾਸਤ ਦੇ ਵਿੱਚ ਹੈ। ਜਾਂਚ ਪੜਤਾਲ ਸਾਰੀ ਕੀਤੀ ਜਾਏਗੀ ਤੇ ਉਸ ਤੋਂ ਬਾਅਦ ਅਸਲ ਸੱਚ ਸਾਹਮਣੇ ਆਏਗਾ। ਤਾਂ ਸੋਸ਼ਲ ਮੀਡੀਆ ਦੇ ਉੱਤੇ ਸੁੱਖ ਰਤੀਆ ਲਗਾਤਾਰ ਵਿਵਾਦਾਂ ਦੇ ਵਿੱਚ ਰਹਿੰਦੇ ਨੇ, ਕਿਸੇ ਨਾ ਕਿਸੇ ਵਿਵਾਦ ਦੇ ਨਾਲ ਉਹਨਾਂ ਦਾ ਨਾਤਾ ਜੁੜ ਹੀ ਜਾਂਦਾ ਹੈ। 5.5 ਲੱਖ ਦੇ ਕਰੀਬ ਉਸ ਦੇ Instagram ਦੇ ਉੱਤੇ ਫਾਲੋਅਰਸ ਨੇ, ਪਰ ਹੁਣ ਇਸ ਵੇਲੇ ਸੁੱਖ ਰਤੀਆ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੈ ਕਿਉਂਕਿ ਇਲਜ਼ਾਮ ਨੇ ਕਿ ਉਸਨੇ ਕਤਲ ਕੀਤਾ ਹੈ ਇੱਕ ਔਰਤ ਦਾ ਆਪਣੇ ਕਜ਼ਨ ਭਰਾ ਦੇ ਨਾਲ ਮਿਲ ਕੇ। ਤਾਂ ਪੁਲਿਸ ਦੇ ਵੱਲੋਂ ਸਾਰੀ ਜਾਂਚ ਪੜਤਾਲ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਹੈ। ਤਾਂ ਮਾਡਲਿੰਗ ਦੀ ਦੁਨੀਆ ਤੋਂ ਕਿਲਰ ਤੱਕ ਦਾ ਸਫ਼ਰ, Instagram ਸਟਾਰ ਸੁੱਖ ਰਤੀਆ ਜਿਹੜਾ ਹੈ ਇਸ ਵੇਲੇ ਹਤਿਆਰਾ ਬਣ ਚੁੱਕਿਆ ਹੈ। ਇਹ ਇਲਜ਼ਾਮ ਜਿਹੜੇ ਲੱਗੇ ਨੇ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਕਿ 5 ਲੱਖ ਰੁਪਏ ਲੈ ਕੇ ਉਸਨੇ ਇੱਕ ਔਰਤ ਦਾ ਗਲਾ ਕੱਟਿਆ। ਸੋਸ਼ਲ ਮੀਡੀਆ ਦੇ ਉੱਤੇ ਉਸ ਦੇ 5 ਲੱਖ ਤੋਂ ਜ਼ਿਆਦਾ ਜਿਹੜੇ ਨੇ ਫਾਲੋਅਰਸ ਨੇ, 12ਵੀਂ ਤੱਕ ਪੜਿਆ ਹੋਇਆ ਹੈ ਤੇ ਮਾਡਲਿੰਗ ਦੀ ਦੁਨੀਆ ਦੇ ਵਿੱਚ ਆਪਣਾ ਨਾਮ ਬਣਾਉਣ ਨੂੰ ਲੈ ਕੇ ਉਹ ਮੁੰਬਈ ਦੇ ਵਿੱਚ ਆਪਣੇ ਮਾਮੇ ਦੇ ਪੁੱਤ ਦੇ ਨਾਲ ਪਹੁੰਚਿਆ ਸੀ। ਉੱਥੇ ਉਸ ਦੀ ਜਾਣ ਪਹਿਚਾਣ ਇੱਕ ਸੈਲੂਨ ਚਲਾਉਣ ਵਾਲੀ ਮਹਿਲਾ ਦੇ ਨਾਲ ਹੋ ਜਾਂਦੀ ਹੈ, ਜਿਹੜੀ ਕਿ ਗਾਜ਼ੀਆਬਾਦ ਦੀ ਰਹਿਣ ਵਾਲੀ ਹੈ। ਤਾਂ ਪੁਲਿਸ ਪੁੱਛਤਾਛ ਦੇ ਵਿੱਚ ਸੁਖਪ੍ਰੀਤ ਯਾਨੀ ਕਿ ਸੁੱਖ ਰਤੀਆ ਨੇ ਇਸ ਗੱਲ ਨੂੰ ਵੀ ਕਬੂਲਿਆ ਹੈ ਕਿ ਉਸ ਮਹਿਲਾ ਨੇ 5 ਲੱਖ ਰੁਪਏ ਦੀ ਹੱਤਿਆ ਦੀ ਸੁਪਾਰੀ ਜਿਹੜੀ ਹੈ ਦਵਾਈ ਸੀ। ਤਾਂ ਹੱਤਿਆ ਦੀ ਸੁਪਾਰੀ ਵੀ ਜਿਹੜੀ ਹੈ ਕਿਸ਼ੋਰ ਸਿੰਘ ਨਾਮ ਦੇ ਇੱਕ ਵਿਅਕਤੀ ਦੇ ਵੱਲੋਂ ਦਿੱਤੀ ਗਈ ਸੀ, ਜਿਸਨੇ ਕਿ ਆਪਣੀ ਹੀ ਪਤਨੀ ਨੂੰ ਮਰਵਾਉਣ ਦੀ ਯੋਜਨਾ ਬਣਾਈ ਸੀ। ਕੁਝ ਦਿਨ ਪਹਿਲਾਂ ਸੁੱਖ ਰਤੀਆ ਅਤੇ ਉਸ ਦਾ ਸਾਥੀ ਗੁਰਪ੍ਰੀਤ ਸਿੰਘ ਨੇ ਮੂੰਹ ਦੇ ਉੱਤੇ ਮਾਸਕ ਪਾ ਕੇ ਪਹਿਲਾਂ ਰੈਕੀ ਕੀਤੀ, ਫਿਰ ਉਸ ਔਰਤ ਦਾ ਪਿੱਛਾ ਕੀਤਾ ਤੇ ਫਿਰ ਸੜਕ ਦੇ ਉੱਤੇ ਗਲਾ ਕੱਟ ਕੇ ਉਸ ਦਾ ਕਤਲ ਕਰ ਦਿੱਤਾ। ਤਾਂ ਵਾਰਦਾਤ ਜਿਹੜੀ ਹੈ ਸਾਰੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਪੁਲਿਸ ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਕਤਲ ਤੋਂ ਪਹਿਲਾਂ ਸੁੱਖ ਰਤੀਆ ਨੇ ਚਾਕੂ ਆਨਲਾਈਨ ਖਰੀਦਿਆ ਸੀ ਤਾਂ ਕਿ ਕਿਸੇ ਨੂੰ ਕੋਈ ਵੀ ਸ਼ੱਕ ਨਾ ਪਵੇ। ਰਾਤ ਨੂੰ ਖਾਸ ਤੌਰ ਤੇ ਉਸ ਔਰਤ ਦੀਆਂ ਗਤੀਵਿਧੀਆਂ ਦੇ ਉੱਤੇ ਨਿਗਰਾਨੀ ਰੱਖੀ ਜਾ ਰਹੀ ਸੀ। ਇਹ ਕੋਈ ਇਮੋਸ਼ਨਲ ਕ੍ਰਾਈਮ ਨਹੀਂ, ਬਲਕਿ ਪੂਰੀ ਤਰ੍ਹਾਂ ਪਲਾਨ ਕੀਤਾ ਗਿਆ ਪ੍ਰੋਫੈਸ਼ਨਲ ਸੁਪਾਰੀ ਕਿਲਿੰਗ ਸੀ। ਦਰਅਸਲ ਸੁੱਖ ਰਤੀਆ ਤੇ ਗੁਰਪ੍ਰੀਤ ਨੂੰ ਪੈਸਿਆਂ ਦੀ ਲੋੜ ਸੀ ਤੇ ਫੇਕ ਫੇਮ ਦੇ ਚੱਕਰ ਦੇ ਵਿੱਚ ਉਸ ਦੇ ਵੱਲੋਂ ਇੱਕ ਕਦਮ ਜਿਹੜਾ ਹੈ ਚੁੱਕਿਆ ਗਿਆ। ਨੋਇਡਾ ਐਸਟੀਐਫ ਨੂੰ ਇਨਪੁਟ ਮਿਲਿਆ ਕਿ ਦੋਵੇਂ ਦੋਸ਼ੀ ਜਿਹੜੇ ਹੈ ਇਸ ਤਰ੍ਹਾਂ ਖੜੇ ਹੋਏ ਨੇ ਇੱਕ ਚੌਂਕ ਦੇ ਨਜ਼ਦੀਕ ਤੇ ਭੱਜਣ ਦੀ ਫਿਰਾਕ ਦੇ ਵਿੱਚ ਨੇ। ਤਾਂ ਐਸਟੀਐਫ ਨੇ ਤੁਰੰਤ ਮੁੰਬਈ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਤੇ ਦੋਵੇਂ ਪੁਲਿਸਾਂ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਬੀਐਨਐਸ ਦੀ ਧਾਰਾ 103 1 61 2 ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਸੁੱਖ ਰਤੀਆ, ਜਦੋਂ ਵੀ ਇੰਸਟਾਗ੍ਰਾਮ ਦੇ ਉੱਤੇ ਰੀਲਸ ਨੂੰ ਸਕਰੋਲ ਕਰੀਦਾ ਹੈ ਤਾਂ ਉਸ ਦਾ ਕੋਈ ਨਾ ਕੋਈ ਰੀਲ ਜਾਂ ਫਿਰ ਕੋਈ ਨਾ ਕੋਈ ਵਿਵਾਦਿਤ ਵੀਡੀਓ ਸੁੱਖ ਰਤੀਏ ਦੀ ਸਾਹਮਣੇ ਆ ਜਾਂਦੀ ਹੈ ਤੇ ਹੁਣ ਉਹੀ ਸੁੱਖ ਰਤੀਆ ਕਾਤਲ ਬਣ ਚੁੱਕਿਆ ਹੈ, ਕਿਉਂਕਿ ਦੋਸ਼ ਲੱਗੇ ਨੇ ਇੱਕ ਔਰਤ ਦਾ ਕਤਲ ਕਰਨ ਦੇ ਤੇ ਹੁਣ ਇਸ ਵੇਲੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੈ, ਜੇਲ੍ਹ ਦੀਆਂ ਰੋਟੀਆਂ ਖਾ ਰਿਹਾ ਹੈ, ਕਿਉਂਕਿ ਉਸਨੇ ਪਹਿਲਾਂ ਇੱਕ ਔਰਤ ਦੀ ਆਪਣੇ ਸਾਥੀ ਦੇ ਨਾਲ ਮਿਲ ਕੇ ਰੈਕੀ ਕੀਤੀ ਤੇ ਫਿਰ 5 ਲੱਖ ਰੁਪਏ ਦੇ ਪਿੱਛੇ ਉਸ ਔਰਤ ਦਾ ਕਤਲ ਕਰ ਦਿੱਤਾ ਹੈ।